ਸਰਕਾਰ ਸ਼ਟਡਾਊਨ ਹੋਈ ਹੋਈ ਹੈ ਅਮਰੀਕਾ ਦੇ ਵਿੱਚ, ਉਹਦੇ ਰਿਪਲ ਇਫੈਕਟ ਜਿਹੜੇ ਆ ਉਹ ਕਿੱਥੋਂ ਤੱਕ ਤੱਕ ਜਾ ਸਕਦੇ ਆ। ਜਿਹੜੀ ਕਿਉਂਕਿ ਸਾਡੀ ਇਕਨੋਮੀ ਜ਼ਿਆਦਾ ਇੰਟਰਵੋਵਨ ਹੈ, ਸਾਡਾ ਜ਼ਿਆਦਾ ਸੰਬੰਧਿਤ ਹੈ ਅਮਰੀਕਾ ਦੇ ਨਾਲ, ਇਕਨੋਮੀ ਦੇ ਡਾਟਾ ਕੱਢਣ ਵਾਸਤੇ ਬੜੀ ਮੁਸ਼ਕਲ ਹੁਣੇ ਪੇਸ਼ ਆ ਰਹੀ। ਪਰ ਜਿਹੜੀ ਸਭ ਤੋਂ ਵੱਡੀ ਮੁਸ਼ਕਲ ਆਮ ਲੋਕਾਂ ਵਾਸਤੇ ਆ ਰਹੀ ਹੈ, ਉਹ ਹੁਣ ਜਿਹੜਾ thanks giving ਲੌਂਗ ਲੌਂਗ ਵੀਕਐਂਡ ਜਿਹੜਾ ਹੁਣ ਆ ਰਿਹਾ ਕੱਲ ਤੋਂ, ਕੱਲ ਸੈਟਰਡੇ ਹੈ, ਫਿਰ ਸੰਡੇ ਹੈ, ਮੰਡੇ ਨੂੰ ਸਾਡਾ thanks giving ਡੇ ਹੈਗਾ। ਉਹ ਤਿੰਨ ਦਿਨ ਦੀ ਹੁਣ ਛੁੱਟੀ ਆ। ਤਿੰਨ ਦਿਨ ਜਦੋਂ ਛੁੱਟੀ ਹੁੰਦੀ ਤਾਂ ਉਦੋਂ ਲੋਕ ਜਿਹੜੇ ਆ ਜਿਹੜੇ ਆਪਣੇ ਘਰਾਂ ਤੋਂ, ਪਰਿਵਾਰਾਂ ਤੋਂ ਦੂਰ ਰਹਿੰਦੇ ਆ ਜਾਂ ਵੈਸੇ ਵੀ ਪਰਿਵਾਰਕ ਮਿਲਣ ਵਾਸਤੇ ਚਲੇ ਜਾਂਦੇ ਵੀ ਚਲੋ ਦੋ ਤਿੰਨ ਛੁੱਟੀਆਂ ਹੈਗੀਆਂ, ਇਕੱਠੇ ਮਿਲ ਕੇ ਉੱਥੇ ਇੰਜੋਏ ਕਰਾਂਗੇ। ਸੋ ਉਹਦੇ ਵਾਸਤੇ ਉਹ ਜਿਹੜੀਆਂ ਕਿਹਾ ਜਾ ਰਿਹਾ ਵੀ ਇਹ ਸ਼ਟਡਾਊਨ ਦੇ ਕਰਕੇ ਜਿਹੜੀ ਸਾਡੀ ਹਵਾਈ ਯਾਤਰਾ ਹੈਗੀ ਹੈ, ਉਹ ਵੀ ਪ੍ਰਭਾਵਿਤ ਹੋ ਸਕਦੀ ਹੈ। ਉਹ ਕਹਿੰਦੇ ਵੀ ਕੁਝ ਫਲਾਈਟਸ ਡਿਲੇ ਹੋ ਸਕਦੀ ਹੈ, ਈਵਨ ਕੈਂਸਲੇਸ਼ਨਸ ਵੀ ਹੋ ਸਕਦੀ। ਦੇਖੋ, ਇਹੋ ਜੀ ਇਹ ਹਾਲਾਤ ਬਣਨੇ। ਇਹਦਾ ਕਾਰਨ ਇੱਕ ਵੱਡਾ ਹੈਗਾ। ਉਹਦਾ ਕਾਰਨ ਇਹ ਹੈਗਾ ਕਿ ਜਿਹੜੇ ਏਅਰ ਟ੍ਰੈਫਿਕ ਕੰਟਰੋਲਰ ਹੈ, ਉਹਨਾਂ ਨੂੰ ਵੀ ਤਨਖਾਹ ਜਿਹੜੀ ਉਹ ਮਿਲਣੀ ਬੰਦ ਹੋ ਗਈ ਇਸ ਸ਼ਟਡਾਊਨ ਕਰਕੇ। ਇਸ ਸ਼ਟਡਾਊਨ ਕਰਕੇ ਲੱਖਾਂ ਹੀ ਮੁਲਾਜ਼ਮ ਜਿਹੜੇ ਅਮਰੀਕਾ ਦੇ, ਜਿਨ੍ਹਾਂ ਨੂੰ ਤਨਖਾਹ ਹੁਣ ਨਹੀਂ ਮਿਲਣੀ ਜਦ ਤੱਕ ਉਹ ਬਿੱਲ ਜਿਹੜਾ ਫਸਿਆ ਹੋਇਆ ਕਾਂਗਰਸ ਦੇ ਵਿੱਚ ਉਹ ਪਾਸ ਹੋ ਕੇ ਉਹ ਉਹ ਪਾਸ ਹੋ ਪਾਸ ਹੋ ਕੇ ਉਹ ਕਾਨੂੰਨ ਨਹੀਂ ਬਣਦਾ, ਤੇ ਫਿਰ ਓਨਾ ਚਿਰ ਤੱਕ ਟ੍ਰੈਜਰੀ ਦੇ ਵਿੱਚੋਂ ਇਹਨਾਂ ਸਾਰੀ ਲੱਖਾਂ ਕਰਮਚਾਰੀ ਦੀ ਤਨਖਾਹ ਜਿਹੜੀ ਆ ਉਹ ਨਹੀਂ ਨਿਕਲਣੀ ਤੇ ਉਹਨਾਂ ਨੂੰ ਹੁਣ ਕੋਈ ਵੀ ਪੈਸਾ ਨਹੀਂ ਮਿਲ ਰਿਹਾ।